ਵਾਰਡ ਨੰਬਰ ਛਿਆਲੀ ਦੇ ਹੀ ਕੌਂਸਲਰ ਨਵੀਂ ਜੋੜਾ ਜੀ ਸਾਡੇ ਨਾਲ ਜੁੜੇ ਨੇ।
ਪਹਿਲਾਂ ਇਹ ਤੁਹਾਨੂੰ ਮੈਂ ਜੀ ਆਇਆਂ ਨੂੰ ਆਖਦਾ, ਆਓ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੀਂ ਜੋੜਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਆਪਣੇ ਦਫ਼ਤਰ, ਕੀ ਮੁੱਦੇ ਹੈ, ਕਿਹੜੇ ਮੁੱਦੇ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਦੇਖੋ ਜੀ, ਮੁੱਦਾ ਬੜਾ ਗੰਭੀਰ ਹੈ। ਮੈਨੂੰ ਐਜ਼ ਅ ਕੌਂਸਲਰ, ਬਤੌਰ ਕੌਂਸਲਰ ਇੱਕ ਸ਼ਿਕਾਇਤ ਆਂਦੀ ਹੈ ਅੱਜ ਤੋਂ ਸੱਤ ਅੱਠ ਦਿਨ ਪਹਿਲਾਂ ਕਿ ਇੱਕ ਨਜਾਇਜ਼ ਉਸਾਰੀ ਬਾਬਾ ਭੋੜੀ ਵਾਲੇ ਚੌਂਕ ਮਸੀਤ ਵਾਲੀ ਗਲੀ ਦੇ ਬਾਹਰ ਅਮਰਪਾਲ ਸਿੰਘ ਬੱਲ ਨਾਮ ਦਾ ਵਿਅਕਤੀ ਜਿਹੜਾ ਉਹ ਨਜਾਇਜ਼ ਉਸਾਰੀ ਕਰਾ ਰਿਹਾ, ਤੇ ਲੋਕਾਂ ਦੇ ਦੱਸਣ ਮੁਤਾਬਕ ਕਿ ਉਹਨਾਂ ਨੇ ਏਟੀਪੀ ਵਜ਼ੀਰ ਰਾਜ ਜੀ ਨੂੰ ਐਪਲੀਕੇਸ਼ਨ, ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਐਪਲੀਕੇਸ਼ਨ ਦੇ ਕੇ WhatsApp ਤੇ ਵੀ ਸੈਂਡ ਕਰਤੀ ਸੀ, ਨਾਲ ਬਾਈ ਹੈਂਡ ਵੀ ਦੇ ਕੇ ਆਏ ਸੀ। ਦੇਣ ਤੋਂ ਬਾਅਦ ਜਿਹੜਾ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਜਦੋਂ ਮੇਰੇ ਤੱਕ ਇਹ ਗੱਲ ਪਹੁੰਚੀ ਹੈ, ਮੈਂ ਏਟੀਪੀ ਨਾਲ ਗੱਲ ਕੀਤੀ ਹੈ ਜੀ। ਏਟੀਪੀ ਵਜ਼ੀਰ ਰਾਜ ਜੀ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਜੀ ਕਿ ਅਸੀਂ ਅੱਜ ਸ਼ਾਮ ਨੂੰ ਹੀ ਬਿਲਡਿੰਗ ਜਿਹੜੀ ਆ ਸੀਲ ਕਰਕੇ ਜਾਵਾਂਗੇ, ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣ ਰਹੀ ਆ। ਸ਼ਿਕਾਇਤਕਰਤਾ ਉਹਨਾਂ ਦੇ ਕਹਿਣ ਮੁਤਾਬਕ ਕਿ ਜੀ ਆਪਾਂ ਉਹਦੇ ਖਿਲਾਫ ਜਿਹੜੀ ਆ ਆਵਾਜ਼ ਚੁੱਕੀ ਆ। ਜਦੋਂ ਮੈਂ ਏਟੀਪੀ ਸਾਹਿਬ ਨੂੰ ਕਿਹਾ ਤੇ ਮੈਨੂੰ ਕਹਿੰਦੇ ਜੀ ਆਪਾਂ ਬਿਲਡਿੰਗ ਸ਼ਾਮ ਤੱਕ ਸੀਲ ਕਰ ਦਾਂਗੇ। ਸੋ ਬੜੀ ਹਾਸੋਹੀਣੀ ਗੱਲ ਵੇਖਣ ਨੂੰ ਮਿਲੀ ਹੈ ਕਿ ਬਿਲਡਿੰਗ ਸੀਲ ਕਰਕੇ ਗਏ ਆ ਤੇ ਅੱਧੇ ਘੰਟੇ ਬਾਅਦ ਹੀ ਉੱਥੇ ਮਿਸਤਰੀ ਲੱਗਾ ਆ ਪਾਇਆ ਗਿਆ। ਜਦੋਂ ਮੇਰੇ ਦੁਆਰਾ ਉਹਨਾਂ ਨੂੰ ਫੋਟੋ ਭੇਜੀ ਗਈ ਹੈ ਕਿ ਇਹ ਮਿਸਤਰੀ ਲੱਗਾ, ਉਹਨਾਂ ਨੇ ਪਹਿਲੋਂ ਤੇ ਉਹ ਫੋਟੋ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਆ ਉਹਨੂੰ ਫੋਟੋ ਭੇਜੀ ਕਿ ਇਹ ਪਤਾ ਕਰੋ ਜੀ ਫੋਟੋ ਕਿੱਥੋਂ ਕਿੱਦਾਂ ਇਹਨਾਂ ਕੋਲ ਆ ਗਈ। ਸੈਕਿੰਡ ਜੀ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਜੀ ਕਿ ਬਿਲਡਿੰਗ ਸੀਲ ਹੋਈ ਹੋਵੇ ਤੇ ਮਿਸਤਰੀ ਕਿੱਦਾਂ ਲੱਗ ਗਏ, ਉਹ ਕਹਿੰਦੇ ਜੀ ਅਸੀਂ ਤਾਂ ਟੇਪ ਨਾਲ ਸੀਲ ਕੀਤੀ। ਮੈਨੂੰ ਪਤਾ ਨਹੀਂ ਲੱਗਾ, ਮੈਂ ਤੇ ਅੱਜ ਤੱਕ ਪਹਿਲੀ ਵਾਰੀ ਵੇਖਿਆ ਕਿ ਟੇਪ ਨਾਲ ਵੀ ਕਦੀ ਬਿਲਡਿੰਗ ਸੀਲ ਹੁੰਦੀ ਆ। ਬੜੀ ਹਾਸੋਹੀਣੀ ਗੱਲ ਹੈ ਜੀ। ਮਜ਼ਾਕੀਆ ਅੰਦਾਜ਼ ਦੇ ਨਾਲ ਇਹ ਕਹਿ ਰਹੇ ਆ ਜੀ ਕਿ ਟੇਪ ਜਿਹੜੀ ਆ ਟੇਪ ਦੇ ਨਾਲ ਸੀਲ ਕੀਤੀ ਆ ਬਿਲਡਿੰਗ। ਸੈਕਿੰਡ ਚੀਜ਼ ਮੈਂ ਦੇ ਨਾਲ ਇਹਨਾਂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਮੈਨੂੰ ਲੱਗਦਾ ਤੁਸੀਂ ਇੱਕ ਟੇਪ ਦਾ ਬੰਡਲ ਵੀ ਉਹਨਾਂ ਨੂੰ ਦੇ ਆਏ ਜੇ ਕਿ ਜਦੋਂ ਮਰਜ਼ੀ ਟੇਪ ਖੋਲ ਲਿਓ, ਜਦੋਂ ਮਰਜ਼ੀ ਟੇਪ ਲਾ ਦਿਓ। ਸੋ ਇਹਨਾਂ ਦੇ ਕਹਿਣ ਮੁਤਾਬਕ ਜੀ ਅਸੀਂ ਇੱਕ ਐਫ ਆਈ ਆਰ ਦੀ ਸਿਫਾਰਿਸ਼ ਕਰਨ ਲਈ ਭੇਜ ਦਿੱਤੀ ਜਾਏਗੀ ਕਿ ਇਹਨਾਂ ਨੇ ਸੀਲ ਤੋੜੀ ਆ। ਤੁਸੀਂ ਇੰਨੀ ਹਿੰਮਤ ਦੇਖੋ ਉਸ ਬਿਲਡਿੰਗ ਬਣਾਉਣ ਵਾਲੇ ਦੀ, ਮੈਂ ਦਾਦ ਦੇਣਾ ਦੀ ਹਿੰਮਤ ਨੂੰ ਕਿ ਸ਼ਰੇਆਮ ਸਰੀਆ ਬਾਹਰ ਪਿਆ, ਇੱਟਾਂ ਬਾਹਰ ਪਈਆਂ, ਮਿਸਤਰੀ ਸ਼ਰੇਆਮ ਲੱਗੇ। ਜਦੋਂ ਤੁਸੀਂ ਗਏ ਉਦੋਂ ਵੀ ਮਿਸਤਰੀ ਲੱਗੇ ਤੇ ਉਹ ਏਟੀਪੀ ਸਾਹਿਬ ਕਹਿ ਰਹੇ ਆ ਜੀ ਕੰਮ ਬੰਦ ਹੈ ਜੀ, ਬਿਲਡਿੰਗ ਸੀਲ ਹੈ, ਤੇ ਉਹ ਕਹਿ ਰਿਹਾ ਜੀ ਕਿ ਮੇਰੀ ਬਿਲਡਿੰਗ ਚਾਲੂ ਹੈ ਤੇ ਬਿਲਡਿੰਗ ਦੇ ਵਿੱਚ ਜਿਹੜਾ ਉਹ ਰੈਜ਼ੀਡੈਂਸ਼ੀਅਲ ਬਣ ਰਿਹਾ। ਸਮਝ ਤੋਂ ਬਾਹਰ ਹੈ ਜੀ ਇਹ ਕੀ ਮਿਲੀ ਭੁਗਤ ਹੈ ਇਹਨਾਂ ਦੀ। ਤੇ ਮੇਰੇ ਕੋਲ ਪੁਖਤਾ ਸਬੂਤ ਹੈ ਜੀ ਏਟੀਪੀ ਸਾਹਿਬ ਦੇ ਖਿਲਾਫ। ਮੈਂ ਹਜੇ ਉਹ ਜੱਗ ਜ਼ਾਹਿਰ ਨਹੀਂ ਕਰਨਾ ਚਾਹੁੰਦਾ। ਮੈਂ ਏਟੀਪੀ ਸਾਹਿਬ ਨੂੰ ਵਾਰਨਿੰਗ ਦੇਣਾ ਚਾਹੁੰਦਾ, ਨਾਲ ਬੇਨਤੀ ਕਰਨਾ ਚਾਹੁੰਦਾ ਕਿ ਮੈਨੂੰ ਮਜਬੂਰ ਨਾ ਕਰਿਓ ਸਬੂਤ ਜਿਹੜੇ ਜੱਗ ਜ਼ਾਹਿਰ ਕਰਨ 'ਚ। ਸੋ ਕਿਰਪਾ ਕਰਕੇ ਇਹ ਬਿਲਡਿੰਗ ਜਿਹੜੀ ਆ ਉਹ ਬੰਦ ਕੀਤੀ ਜਾਵੇ ਤਾਂ ਜੋ ਆਮ ਲੋਕਾਂ ਨੂੰ ਰਿਆਇਤ ਮਿਲੀ ਜਾਵੇ।
ਕੌਂਸਲਰ ਸਾਹਿਬ, ਤੁਸੀਂ ਨਗਰ ਨਿਗਮ ਦੇ ਚੁਣੇ ਹੋਏ ਨੁਮਾਇੰਦੇ ਜੇ ਵਾਰਡ ਨੰਬਰ ਛਿਆਲੀ ਤੋਂ, ਜੇ ਮੰਨ ਲਓ ਮਸਲਾ ਨਾ ਹੱਲ ਕਰਦੇ ਆ, ਕੀ ਤੁਸੀਂ ਇਹਦੀ ਆਵਾਜ਼ ਜਿਹੜੀ ਆ ਹਾਊਸ ਦੇ ਵਿੱਚ ਉਠਾਓਗੇ?
ਮੈਂ ਕੋ ਦੇਖੋ ਜੀ, ਮੈਂ ਆਵਾਜ਼ ਵੀ ਆਵਾਜ਼ ਜਿਹੜੀ ਹਾਊਸ ਦੇ ਵਿੱਚ ਆਵਾਜ਼ ਵੀ ਉਠਾਵਾਂਗਾ, ਪਲੱਸ ਧਰਨਾ ਪ੍ਰਦਰਸ਼ਨ ਦੀ ਜਿਹੜੀ ਆ ਉਹ ਚੇਤਾਵਨੀ ਵੀ ਦੇਣਾ ਕਿ ਦਰੀਆਂ ਵਿਛਾ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ।
ਇੱਕ ਪ੍ਰੈਸ ਕਾਨਫਰੰਸ ਤੁਹਾਡੇ ਖਿਲਾਫ ਕੀਤੀ ਗਈ ਹੈ ਕਿ ਇੱਕ ਹੋਟਲ ਤੁਹਾਡੇ ਵੱਲੋਂ ਨਜਾਇਜ਼ ਤੌਰ ਤੇ ਉਸਾਰਿਆ ਜਾ ਰਿਹਾ ਤੇ ਜਿਹਦੇ ਤੇ
ਸ਼ਿਕਾਇਤ ਕਿਹਨੇ ਕੀਤੀ ਸਰ ਮੇਰੇ ਬਾਰੇ?
ਇਹ ਸ਼ਿਕ- ਅਹ ਉਹ ਜਿਹੜੇ ਕੌਂਸਲਰ ਨੇ ਤੁਹਾਡੇ ਮੌਜੂਦਾ ਨਵੀਂ ਜੋੜਾ, ਉਹਨਾਂ ਵੱਲੋਂ
ਉਹਨਾਂ ਉਹਨਾਂ ਦੀ ਵਾਰਡ 'ਚ ਵੈਸੇ ਤੁਸੀਂ ਵੇਖ ਸਕਦੇ ਕਿੰਨੀਆਂ ਬਿਲਡਿੰਗਾਂ ਬਣਨ ਦੀਆਂ, ਖਾਲੀ ਮੇਰੇ ਖਿਲਾਫ ਹੀ ਕਿਉਂ? ਮੇਰੇ ਅਸੀਂ ਦੋ ਭਰਾ ਹੈਗੇ ਆ, ਠੀਕ ਹੈ, ਸਾਡੀ ਵੰਡ ਹੋਈ ਹੈ, ਠੀਕ ਹੈ ਜੀ।
ਜੀ। ਜੀ।
ਉਹਨਾਂ ਦੇ ਉੱਪਰ ਮੇਰੇ ਦੋ ਫਲੋਰ ਮੇਰੇ ਹੈਗੇ ਆ, ਇੱਕ ਫਲੋਰ ਸਿਰਫ ਉਹਨਾਂ ਵਾਸਤੇ ਅਸੀਂ ਪਾਉਂਦੇ ਆ।
ਜੀ ਜੀ ਜੀ।
ਮੇਰੇ ਮਦਰ ਵੀ ਮੇਰੇ ਨਾਲ ਹੀ ਰਹਿੰਦੇ ਨੇ, ਠੀਕ ਹੈ। ਅਸੀਂ ਆਪਣੀ ਰਿਹਾਇਸ਼ ਬਣਾ ਸਕ ਬਣਾ- ਬਣਾਉਂਦੇ ਪਏ ਆ ਤੇ ਏਟੀਪੀ ਸਰ ਆਏ ਸੀ, ਉਹ ਸਾਰਾ ਮੌਕਾ ਵੇਖ ਕੇ ਗਏ ਹੋਏ ਆ ਤੇ ਉਹਨਾਂ ਨੇ ਖੁਦ ਵੇਖਿਆ ਕਿ ਤੁਹਾਡੀ ਬਿਲਕੁਲ ਰਿਹਾਇਸ਼ ਬਣੀ ਹੋਈ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਹੈ। ਤੇ ਬਾਕੀ ਉਹ ਕਿਉਂ ਕਰ ਰਹੇ ਹੋ ਸਾਨੂੰ ਨਹੀਂ ਪਤਾ ਸਰ।
ਕੋਈ ਬਿਲਡਿੰਗ ਵੀ ਸੀਲ ਕੀਤੀ ਉਹਨਾਂ ਨੇ? ਭਾਜੀ, ਅੱਛਾ, ਪਹਿਲਾਂ ਉਹ ਕਹਿ ਸੁਣਨ ਚ ਆਇਆ ਸੀਗਾ ਵੀ ਇੱਕ ਵੀ ਬਿਲਡਿੰਗ ਸੀਲ ਵੀ ਕੀਤੀ ਗਈ ਤੁਹਾਡੀ ਦੁਬਾਰਾ।
ਨਹੀਂ ਸਰ, ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਰ, ਕਿਸੇ ਤਰ੍ਹਾਂ ਦੀ ਕੋਈ ਵੀ- ਆਏ ਸੀ ਮੌਕਾ ਸਾਹਿਬਾਨ ਆਏ ਸੀ, ਮੌਕਾ ਵੇਖ ਕੇ ਗਏ ਆ ਤੇ ਉਹਨਾਂ ਨੇ ਆ ਕੇ ਵੇਖਿਆ ਕਿ ਇੱਥੇ ਤਾਂ ਪੂਰੀ ਰਿਹਾਇਸ਼ ਹੈਗੀ ਆ।
ਜੀ।
ਬੱਚੇ ਵੀ ਮੇਰੇ ਉੱਥੇ ਆ, ਬੇਟਾ ਬੇਟੀ ਮੇਰੇ, ਮੇਰੀ ਵਾਈਫ, ਹਾਂਜੀ ਰਹਿੰਦੀ ਪਈ ਜੀ।
ਜੀ।
ਮਦਰ ਵੀ ਆ ਥੱਲੇ, ਮੇਰੇ ਮਦਰ ਆ ਜਿਹੜੇ ਥੱਲੇ ਗਰਾਊਂਡ ਫਲੋਰ ਤੇ ਆ ਜੀ।
ਜੀ। ਜੀ। ਸਰ, ਉਹ ਕਹਿ ਉਹ ਕਹਿ ਰਹੇ ਵੀ ਸਾਨੂੰ ਇਹ ਸ਼ੱਕ ਹੈ ਵੀ ਇੱਥੇ ਹੋਟਲ ਬਣਾ ਕੇ ਕੋਈ ਉਹੋ ਜਿਹਾ ਕੰਮ ਨਾ ਹੋ, ਕਿਉਂਕਿ ਪਹਿਲਾਂ ਵੀ ਦੋ ਹੋਟਲਾਂ ਕਹਿੰਦੇ ਤੁਹਾਡੇ ਤੇ ਦੇਹ ਵਪਾਰ ਦਾ ਪਰਚਾ ਦਰਜ ਹੋਇਆ।
ਹਾਂਜੀ, ਬਸ ਦੋ। ਨਹੀਂ ਵੀਰ ਜੀ, ਆ ਤੇ ਜੋ ਮਰਜ਼ੀ ਅਫਵਾਹ ਫੈਲਾਈ ਜੋ, ਮੈਂ ਆਪਣੀ ਬਿਲਡਿੰਗ ਰੈਂਟ ਤੇ ਦਿੱਤੀ ਹੋਈ ਹੈ, ਜਦ ਕਿ ਮੈਂ ਆਪ ਨਹੀਂ ਚਲਾਉਂਦਾ, ਠੀਕ ਹੈ ਨਾ।
ਅੱਛਾ ਜੀ।
ਜਿਹੜਾ ਹੋਟਲ ਕੋਈ ਵੀ ਹੋਇਆ ਜੇ ਮੇਰਾ ਇੱਕ ਹੋਟਲ ਹੈਗਾ, ਉਹ ਮੇਰਾ ਭਾਈ ਵਾਲੀ ਤੇ ਹੈ, ਨਾ ਕਿ ਮੇਰਾ ਇਕੱਲੇ ਦਾ ਹੈਗਾ, ਠੀਕ ਹੈ ਨਾ।
ਜੀ। ਜੀ।
ਤੇ ਉਹ ਲੋਕਾਂ ਦੇ ਸ਼ਿਕਾਇਤ ਤੇ ਮੈਂ ਕੁਝ ਕਹਿ ਨਹੀਂ ਸਕਦਾ ਸਰ, ਠੀਕ ਹੈ।
ਤੇ ਸਰ, ਇਹ 'ਚ ਲੱਗਦਾ ਕੋਈ ਪੋਲੀਟੀਕਲ ਰੰਜਿਸ਼ ਕੱਢੀ ਜਾ ਰਹੀ ਜਾਂ ਕੋਈ ਹੋਰ ਇਦਾਂ ਦਾ ਮਾਮਲਾ?
ਪਤਾ ਨਹੀਂ ਸਰ, ਮੇਰੀ ਕਿਸੇ ਨਾਲ, ਮੇਰੇ ਤਾਂ ਸਾਰੇ ਭਰਾ ਹੀ ਆ ਸਰ। ਆਹ ਨਵੀਂ ਜੋੜਾ ਵੀ ਬੜਾ ਭਰਾ ਹੀ ਆ ਜੀ।
ਜੀ। ਜੀ।
ਹਾਂਜੀ ਹਾਂਜੀ, ਬੜੇ ਵਧੀਆ ਅਸੀਂ ਮ- ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹੇ ਆ, ਕਦੀ ਕੋਈ ਸਾਡੇ ਚੋਂ ਕੋਈ ਗੱਲਬਾਤ ਨਹੀਂ ਹੋਈ ਕਿਸੇ ਤਰ੍ਹਾਂ ਦੀ, ਨਾ ਕਦੀ ਉਹਨੇ ਚੰਗੀ ਕੀਤੀ ਹੈ, ਨਾ ਕਦੀ ਅਸੀਂ ਕੋਈ ਮਾੜੀ ਕੀਤੀ ਹੈ ਜੀ ਕੋਈ।
ਜੀ। ਤੇ ਫਿਰ ਕਾਰਨ ਕੀ ਸਰ? ਤੇ ਸਰ, ਕਾਰਨ ਕੀ ਫਿਰ ਅਚਾਨਕ ਹੀ ਤੁਹਾਡੇ ਖਿਲਾਫ ਪ੍ਰੈਸ ਕਾਨਫਰੰਸ?
ਇਹ ਦੇਖੋ ਜੀ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਕੀ ਕਾਰਨ ਹੈ ਜੀ।
ਜੀ।
ਮੈਂ ਸਾਡੇ ਵੱਲੋਂ ਤਾਂ ਕੋਈ ਕਦੀ ਕੋਈ ਗੱਲ ਨਹੀਂ ਹੋਈ ਤੇ ਨਾ ਅਸੀਂ ਕਦੀ ਉਹਨਾਂ ਨੂੰ ਕਦੀ ਵੱਧ ਘੱਟ ਬੋਲੇ ਆ।
ਓਕੇ।
ਮੈਂ ਤੇ ਅੱਜ ਵੀ ਸਵੇਰੇ ਉਹਦੇ ਫਾਦਰ ਕੋਲ ਗਿਆ ਆ।
ਜੀ। ਤੇ
ਹਾਂਜੀ, ਸਵੇਰੇ ਵੀ ਉਹਦੇ ਫਾਦਰ ਮੈਨੂੰ ਮਿਲੇ ਬੜੀ ਅੱਛੀ ਤਰ੍ਹਾਂ ਘਰ ਦੇ ਗੇਟ ਦੇ ਬਾਹਰ, ਤੇ ਕੋਈ ਗੱਲਬਾਤ ਨਹੀਂ ਹੋਈ ਜੀ।
ਜੀ।
ਤੁਸੀਂ ਉਹਨਾਂ ਦੀ ਵੀਡੀਓ ਵੀ ਕਢਾ ਕੇ ਚੈੱਕ ਕਰ ਸਕਦੇ ਹੋ ਤੁਸੀਂ।
ਤੇ ਇੱਕ ਵਿਸ਼ਾ
ਮੈਂ ਉਹਨਾਂ ਦੇ ਘਰੋਂ ਹੀ ਹੋ ਕੇ ਆਇਆ, ਸਵੇਰੇ ਮਿਲ ਕੇ ਆਇਆ, ਕੋਈ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਸਰ।
ਇੱਕ ਵਿਸ਼ਾਲ ਨੰਦਾ ਜੀ ਨੇ, ਉਹਨਾਂ ਉਹ ਵੀ ਨਾਲ ਬੈਠੇ ਸੀਗੇ ਕੌਂਸਲ ਸਾਹਿਬ ਦੇ, ਉਹ ਵੀ ਇਹ ਕਹਿ ਰਹੇ ਆ ਕਿ ਇੱਥੇ ਹੋਟਲ ਬਣ ਰਿਹਾ, ਮੈਂ ਸ਼ਿਕਾਇਤ ਕੀਤੀ ਹੈ ਤੇ ਉਸ ਤੋਂ ਬਾਅਦ ਵੀ ਜਿਹੜੀ
ਅੱਛਾ ਜੀ, ਚਲੋ ਸਰ, ਮੈਂ ਕਿਸੇ ਦਾ ਕੁਝ ਨਹੀਂ ਕਹਿ ਸਕਦਾ। ਮੈਂ ਤੇ ਜਿਹੜੇ ਆਪਣੇ ਆਏ ਸੀ ਸਾਹਿਬਾਨ ਹੈ ਨਾ ਕਾਰਪੋਰੇਸ਼ਨ ਜੋ, ਉਹਨਾਂ ਨੂੰ ਦਿਖਾਈ ਆ, ਕੱਲਾ ਕੱਲਾ ਕਮਰਾ ਮੇਰਾ ਦੇ ਗਿਆ ਕਿ ਵਾਕਈ ਰਿਹਾਇਸ਼ ਹੈ, ਥੱਲੇ ਵੀ ਕਿਚਨ ਬਣੀ ਹੈ, ਉੱਤੇ ਵੀ ਕਿਚਨ ਬਣੀ ਹੈ, ਹਰ ਫਲੋਰ 'ਚ ਮੇਰੇ ਕਿਚਨ ਹੈਗੀ ਹੈ ਨਾ, ਜਿਸ ਤਰ੍ਹਾਂ ਥੱਲੇ
ਜੀ। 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 ਜੀ ਜੀ।
ਪਰ ਉਹਨਾਂ ਵੱਲੋਂ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਅਸੀਂ ਇਹ ਸੀਲ ਕਰਵਾ ਦਿੱਤਾ ਗਿਆ ਜੀ।
ਮਦਰ ਆ। ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਕੋਈ ਗੱਲਬਾਤ ਨਹੀਂ ਹੋਈ।
ਤੇ ਸੇ ਇੱਕ ਸਰ ਸੰਯਮ ਸ਼ਰਮਾ ਕੌਣ ਨੇ? ਉਹ ਵੀ ਸੀਗੇ ਨਾਲ, ਉਹ ਵੀ ਕਹਿ ਰਹੇ, ਉਹਨਾਂ ਵੱਲੋਂ ਵੀ ਕੰਪਲੇਂਟ ਕੀਤੀ ਗਈ, ਲਿਖਤੀ ਕੰਪਲੇਂਟ।
ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਜਿਹੜੀ ਨਵੀਂ ਜੋੜਾ ਨੇ ਕੀਤੀ ਗਈ।
ਮੈਂ ਜਾਣਦਾ ਨਹੀਂ ਵੀਰ ਜੀ, ਮੈਂ ਨਹੀਂ ਜਾਣਦਾ,
ਸੰਯਮ ਸ਼ਰਮਾ ਜਿਹੜੇ ਹੈਗੇ ਨੇ, ਉਹਨਾਂ ਦੇ ਉਹਨਾਂ ਵੱਲੋਂ ਤੁਹਾਡੇ ਖਿਲਾਫ ਲਿਖਤੀ ਕੰਪਲੇਂਟ ਕੀਤੀ ਗਈ ਸੀ ਇਹ ਐਮਟੀਪੀ ਨੂੰ।
ਪਤਾ ਨਹੀਂ ਸਰ, ਉਹ ਉਹਨਾਂ ਨੂੰ ਸਭ ਪਤਾ ਹੈਗਾ, ਮੇਰੇ ਤੱਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਬਲਕਿ ਤੁਹਾਡੇ ਕਹਿੰਦਾ ਵੀ ਹੋਟਲ ਨਹੀਂ, ਉਹ ਤੁਹਾਡੀ ਨਿੱਜੀ ਰਿਹਾਇਸ਼।
ਨਹੀਂ ਸਰ, ਨਹੀਂ, ਤੁਸੀਂ ਜਦੋਂ ਮਰਜ਼ੀ ਆ ਕੇ ਕਰ ਸਕਦੇ ਹੋ। ਹੋਟਲ ਮੈਨੂੰ ਕੀ ਲੋੜ ਪਈ? ਹੋਟਲ ਆਲਰੇਡੀ ਮੇਰਾ ਇੱਕ ਹੈਗਾ, ਇੱਕ ਮੇਰਾ ਹੋਟਲ ਹੈਗਾ ਮੈਂ ਚਲਾ ਰਿਹਾ, ਉਹ ਵੀ ਮੈਂ ਰੈਂਟ ਤੇ ਦਿੱਤਾ ਹੈ, ਆਪ ਨਹੀਂ ਮੈਂ ਚਲਾਉਂਦਾ।
ਜੀ।
ਮੇਰਾ ਆਪਣਾ ਕੱਪੜੇ ਦਾ ਕੰਮ ਆ, ਚੁੰਨੀਆਂ ਦਾ ਮੇਰਾ ਕੰਮ ਆ, ਉਹਦੇ ਟੂਰ ਦੇ ਵਾਸਤੇ ਮੈਂ ਬਾਹਰ ਅੰਦਰ ਜਾਂਦਾ ਰਹਿੰਦਾ, ਹੋਰ ਮੇਰਾ ਕੋਈ ਕਾਰੋਬਾਰ ਨਹੀਂ ਸਰ।
ਓਕੇ। ਠੀਕ ਹੈ ਜੀ। ਠੀਕ ਹੈ। ਠੀਕ ਹੈ ਸਰ।
Thank.